ਦੋਸਤੋ, ਬਾਬਿਆਂ ਨੇ ਲੋਕਾਂ ਨੂੰ ਲੁੱਟਣ ਤੇ ਠੱਗਣ ਦੇ ਲੱਭ ਲਏ ਅਲੱਗ-ਅਲੱਗ ਰਸਤੇ। ਦੋਸਤੋ, ਇਹਨਾਂ ਲੋਕਾਂ ਨੂੰ ਜਰਾ ਧਿਆਨ ਨਾਲ ਦੇਖ ਲਓ। ਆਹ ਇੱਕ ਮੁੰਡਾ ਤੇ ਉਸ ਦੇ ਪਿੱਛੇ ਇੱਕ ਔਰਤ ਬੈਠੀ ਆ। ਉਹ ਇੱਕ ਬਜ਼ੁਰਗ ਜੋੜੇ ਨੂੰ ਹੱਥ ਦੇ ਕੇ ਰੋਕਦੇ ਆ ਤੇ ਇਹ ਕਹਿੰਦੇ ਆ ਕਿ ਤੁਸੀਂ ਪਿੱਛੇ ਬਾਬਾ ਜੀ ਨੇ ਤੁਹਾਨੂੰ ਹੱਥ ਦਿੱਤਾ ਸੀ, ਤੁਸੀਂ ਕਿਉਂ ਨਹੀਂ ਉੱਥੇ ਸਕੂਟਰੀ ਰੋਕੀ ਆਪਣੀ? ਤੇ ਉਹ ਬਹੁਤ ਪਹੁੰਚੇ ਹੋਏ ਬਾਬਾ ਜੀ ਆ। ਤੇ ਇੰਨੇ ਨੂੰ ਉਹ ਬਾਬਾ ਵੀ ਦੇਖੋ ਉੱਥੇ ਆ ਜਾਂਦਾ ਆ ਤੇ ਉਹ ਉਸ ਬਜ਼ੁਰਗ ਔਰਤ ਦਾ ਤੇ ਉਸ ਦੇ ਘਰ ਵਾਲੇ ਦਾ ਵਿਸ਼ਵਾਸ ਬਣਾਉਣ ਲਈ ਉਸ ਬਾਬੇ ਦੇ ਪੈਰੀਂ ਹੱਥ ਲਾ ਦਿੰਦੇ ਆ। ਤੇ ਉਹ ਬਜ਼ੁਰਗ ਔਰਤ ਤੇ ਉਸ ਦੇ ਪਤੀ ਨੂੰ ਉਹ ਬਾਬਾ ਗੱਲਾਂ ਦੇ ਵਿੱਚ ਪਾ ਕੇ ਗੁੰਮਰਾਹ ਕਰ ਦਿੰਦਾ ਆ ਤੇ ਉਹਨਾਂ ਨੂੰ ਇਹ ਕਹਿ ਰਿਹਾ ਆ ਕਿ ਜਿੰਨੇ ਵੀ ਤੁਹਾਡੇ ਕੋਲ ਪੈਸੇ ਆ ਤੇ ਗਹਿਣੇ ਆ, ਇਸ ਰੁਮਾਲ ਦੇ ਵਿੱਚ ਇਹਨਾਂ ਨੂੰ ਬੰਨ੍ਹ ਦਿਓ, ਮੈਂ ਇਹਨਾਂ ਨੂੰ ਡਬਲ ਕਰ ਦੂੰਗਾ। ਤੇ ਉਹ ਉਹਦੀਆਂ ਗੱਲਾਂ ਦੇ ਵਿੱਚ ਆ ਕੇ ਉਹ ਜਿੰਨੇ ਵੀ ਉਹਨਾਂ ਕੋਲ ਗਹਿਣੇ ਹੁੰਦੇ ਤੇ 35,000 ਰੁਪਈਆ ਉਹਨਾਂ ਦੇ ਕੋਲ ਕੈਸ਼ ਸੀ, ਉਸ ਰੁਮਾਲ ਦੇ ਵਿੱਚ ਬੰਨ੍ਹ ਦਿੰਦੇ ਆ ਤੇ ਬਾਬਾ ਉਸ ਰੁਮਾਲ ਦੇ ਵਿੱਚ ਆਪਣੇ ਕੋਲੋਂ ਕੁਝ ਪੱਤੇ ਪਾ ਦਿੰਦਾ ਆ ਤੇ ਉਹਨਾਂ ਨੂੰ ਇਹ ਕਹਿੰਦਾ ਆ ਕਿ ਇਹ ਖੋਲ੍ਹਣਾ ਨਹੀਂ, ਨਾ ਕਿਸੇ ਨੂੰ ਦੱਸਣਾ ਆ, ਇਹ ਸਿਰਫ ਘਰ ਜਾ ਕੇ ਤੁਸੀਂ ਖੋਲ੍ਹਣਾ ਆ। ਪਤਾ ਨਹੀਂ ਕਿਹੜੇ ਵੇਲੇ ਉਹ ਬਾਬਾ ਉਹ ਰੁਮਾਲ ਬਦਲ ਲੈਂਦਾ ਆ। ਤੇ ਉਹ ਬਜ਼ੁਰਗ ਔਰਤ ਤੇ ਉਸ ਦੇ ਘਰ ਵਾਲਾ ਜਦੋਂ ਘਰ ਜਾ ਕੇ ਉਸ ਨੂੰ ਖੋਲ੍ਹ ਕੇ ਦੇਖਦੇ ਤੇ ਉਸ ਦੇ ਵਿੱਚੋਂ ਨਿਕਲਦੇ ਆ ਕੰਕਰ। ਦੋਸਤੋ, ਇਹਨਾਂ ਦੀਆਂ ਸ਼ਕਲਾਂ ਚੰਗੀ ਤਰ੍ਹਾਂ ਦੇਖ ਲਓ। ਜੇ ਅਸੀਂ ਲੋਕ ਸਿਆਣੇ ਹੋ ਗਏ ਆ ਤੇ ਇਹਨਾਂ ਬਾਬਿਆਂ ਨੇ ਠੱਗਣ ਦੇ ਰਸਤੇ ਵੀ ਅਲੱਗ-ਅਲੱਗ ਲੱਭ ਲਏ ਆ। ਇਹ ਬੰਦੇ ਫੜ ਹੋਣੇ ਚਾਹੀਦੇ ਆ ਤੇ ਵੀਡੀਓ ਨੂੰ ਇੰਨਾ ਕੁ ਸ਼ੇਅਰ ਕਰ ਦਿਓ ਤਾਂ ਜੋ ਜੇ ਤੁਸੀਂ ਗਰੁੱਪ ਬਣਾਏ ਹੋ ਤਾਂ ਗਰੁੱਪਾਂ ਦੇ ਵਿੱਚ ਵੀ ਵੱਧ ਤੋਂ ਵੱਧ ਇਹ ਵੀਡੀਓ ਸ਼ੇਅਰ ਕਰ ਦਿਓ, ਤਾਂ ਜੋ ਇਹ ਹੋਰ ਸ਼ਰੀਫ ਲੋਕਾਂ ਨੂੰ, ਇਮਾਨਦਾਰ ਲੋਕਾਂ ਨੂੰ, ਉਹਨਾਂ ਦੀ ਮਿਹਨਤ ਦੀ ਕਮਾਈ ਨੂੰ ਲੁੱਟ ਨਾ ਸਕਣ। ਇਸ ਕਰਕੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਇਹ ਜ਼ਰੂਰ ਬੰਦੇ ਫੜ ਹੋਣੇ ਚਾਹੀਦੇ।